ਸਾਰੇ ਹੀ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਸਭ ਠੀਕ ਠਾਕ ਹੋਵੋਗੇ। ਜੇਕਰ ਚੈਨਲ ਤੇ ਨਵੇਂ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਨਾਲ ਲੱਗਿਆ ਘੰਟੀ ਦਾ ਬਟਨ ਦਬਾਓ ਤਾਂ ਕਿ ਜਿਹੜੀਆਂ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਹੈ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ। ਅੱਜ ਵੀਰੋ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਉਹ ਵੀਰਾਂ ਵਾਸਤੇ ਵੀਡੀਓ ਆ ਜਿਹੜੇ ਮੱਕੀ ਦਾ silage ਦੀ ਵਰਤੋਂ ਕਰ ਰਹੇ ਨੇ। ਮੱਕੀ ਦਾ silage ਦੇ ਲਈ ਜਿਹੜੀ ਮੱਕੀ ਦੀ ਬਿਜਾਂਦ ਹੋਈ ਆ, ਚਾਹੇ ਉਹ ਆਲੂਆਂ ਵਾਲੇ ਵਾਹਣ ਦੇ ਵਿੱਚ ਹੋਈ ਆ, ਚਾਹੇ ਉਹ ਕਣਕ ਵਾਲੇ ਵੱਢ ਦੇ ਵਿੱਚ। ਜਿਹੜੇ ਆਲੂਆਂ ਵਾਲੇ ਵਾਹਣ ਦੀ ਅਗੇਤੀ ਮੱਕੀ ਆ, ਉਹ ਤਾਂ ਲਗਭਗ ਬਹੁਤ ਉੱਪਰ ਲੰਘ ਚੁੱਕੀ ਹੈਗੀ, ਬਹੁਤ ਵਧੀਆ ਉਹਦੀ ਗਰੋਥ ਹੋ ਚੁੱਕੀ ਹੈਗੀ, ਮੌਸਮ ਠੀਕ ਰਿਹਾ ਪਹਿਲਾਂ। ਪਰ ਜਿਹੜੀ ਕਣਕ ਵਾਲੇ ਵੱਢ ਦੇ ਵਿੱਚ ਮੱਕੀ ਆ, ਮੱਕੀ ਗਰੋਥ ਨਹੀਂ ਕਰ ਰਹੀ, ਮੱਕੀ ਤੀਲਾ ਤੀਲਾ ਖੜੀ ਖੜ੍ਹੀ ਆ ਜਾਂ ਮੱਕੀ ਪੀਲੀ ਖੜ੍ਹੀ ਆ, ਉਹਨਾਂ ਵਾਸਤੇ ਵੀਡੀਓ ਆ ਗਈ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ। ਜੇਕਰ ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ, ਤੇ ਨਾਲ ਦੱਸਿਆ ਕਰੋ ਕਿ ਤੁਹਾਨੂੰ ਜਿਹੜੇ ਆਪਣੇ ਵੀਡੀਓ ਕਿੱਦਾਂ ਦੇ ਲੱਗੇ ਤੇ ਆਪਾਂ ਕਿਸ ਟੌਪਿਕ ਦੇ ਉੱਤੇ ਵੀਡੀਓ ਬਣਾਈਏ। ਕਿਸਾਨ ਵੀਰੋ, ਜਿਹੜੇ ਵੀਰਾਂ ਨੇ ਪਹਿਲਾਂ ਲੀਡਰ ਵਾਲਾ ਸਾਲਟ ਕਰਿਆ ਸੀ ਜਾਂ ਨਵੇਂ ਵਾਹਣ ਦੇ ਵਿੱਚ ਮੱਕੀ ਬੀਜੀ ਆ ਜਾਂ ਮੱਕੀ ਨੇ ਗਰੋਥ ਨਹੀਂ ਕਰ ਰਹੀ, ਪਾਣੀ ਦੀ ਦਾ ਮੰਨ ਗਈ, ਮੱਕੀ ਛੋਟੀ ਛੋਟੀ ਖੜ੍ਹੀ ਆ, ਉਹਨਾਂ ਵਾਸਤੇ ਵੀਡੀਓ ਆ ਗਈ। ਅੱਜ ਆਪਾਂ ਇੱਕੀ ਮਈ ਦੋ ਹਜ਼ਾਰ ਚੌਵੀ ਨੂੰ ਵੀਡੀਓ ਬਣਾ ਰਹੇ ਹਾਂ। ਜਿਹੜੀ ਤੁਸੀਂ ਮੱਕੀ ਦੇਖ ਰਹੇ ਹੋ, ਇੱਕੀ ਮਈ ਦੀ ਵੀਡੀਓ ਆ ਗਈ। ਅੱਜ ਆਪਾਂ ਸਪਰੇਅ ਕਰ ਰਹੇ ਹਾਂਗੇ। ਜਿਹੜੀ ਸਪਰੇਅ ਕਰਨ ਤੋਂ ਬਾਅਦ ਪਹਿਲਾਂ ਆਪਾਂ ਜਿਹੜੀ ਵੀਡੀਓ ਬਣਾਈ ਆ, ਉਸ ਤੋਂ ਬਾਅਦ ਵੀ ਵੀਡੀਓ ਬਣਾਵਾਂਗੇ ਜਦੋਂ ਆਪਾਂ ਨੂੰ ਇਸ ਸਪਰੇਅ ਦਾ ਰਿਜ਼ਲਟ ਮਿਲਿਆ। ਆਪਾਂ ਕਣਕ ਦੇ ਉੱਤੇ ਵੀ ਸਪਰੇਅ ਕਰੀ ਸੀ, ਆਪਾਂ ਨੂੰ ਬਹੁਤ ਸੋਹਣਾ ਰਿਜ਼ਲਟ ਮਿਲਿਆ। ਆਪਣੀ ਮੱ- ਜਿਹੜੀ ਕਣਕ ਸੀ, ਬਹੁਤ ਸੋਹਣੀ ਕਣਕ ਨੇ ਫੁਟਾਰ ਕਰੀ ਸੀਗੀ। ਕਣਕ ਇੱਕ ਸਾਈਡ ਜਿਹੜੀ ਪਾਣੀ ਦੀ ਦਾ ਮੰਨ ਗਈ ਸੀ, ਉੱਥੇ ਆਪਾਂ ਇਹ ਪ੍ਰੋਡਕਟ ਯੂਜ਼ ਕਰਿਆ ਸੀ। ਉਹੀ ਪ੍ਰੋਡਕਟ ਹੁਣ ਆਪਾਂ ਮੱਕੀ ਦੇ ਵਿੱਚ ਯੂਜ਼ ਕਰ ਰਹੇ ਹਾਂਗੇ। ਇਹ ਲੌਂਗੋਵਾਲ ਵਾਲੇ ਵੀਰਾਂ ਤੋਂ ਆਪਾਂ ਪ੍ਰੋਡਕਟ ਲਿਆ ਸੀਗਾ, ਐਸ ਬੂਸਟ ਦੇ ਨਾਂ 'ਤੇ ਜਿਹੜਾ ਇਹ ਪ੍ਰੋਡਕਟ ਹੈਗਾ। ਇਹ ਪ੍ਰੋਡਕਟ ਮੱਕੀ, ਮੂੰਗੀ, ਕਣਕ ਸਾਰੇ ਫਸਲਾਂ ਦੇ ਵਿੱਚ ਜਿਹੜਾ ਯੂਜ਼ ਹੁੰਦਾ ਗਾ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸੀਏ, ਕੋਈ ਵੀ ਗਰੋਥ ਵਾਲੀ ਸਪਰੇਅ ਕਰਦੇ ਹੁੰਦੇ ਹੋ ਤਾਂ ਉਹਦੀ ਜਿਹੜੀ ਸਪਰੇਅ ਆ ਤੁਸੀਂ ਸ਼ਾਮ ਦੇ ਵੇਲੇ ਕਰਿਆ ਕਰੋ, ਸਵੇਰ ਵੇਲੇ ਜਾਂ ਦੁਪਹਿਰ ਵੇਲੇ ਨਾ ਕਰਿਆ ਕਰੋ, ਕਿਉਂਕਿ ਸ਼ਾਮ ਦੇ ਵੇਲੇ ਜਿਹੜਾ ਮੌਸਮ ਟੈਂਪਰੇਚਰ ਆ ਡਾਊਨ ਹੋਣਾ ਸਟਾਰਟ ਹੋ ਜਾਂਦਾ ਹੈ। ਜਿਹੜਾ ਹਵਾ ਆ ਗਈ ਉਹ ਗਰਮ ਤੋਂ ਜਿਹੜੀ ਠੰਡੀ ਹਵਾ ਦੇ ਵਿੱਚ ਤਬਦੀਲ ਹੋ ਜਾਂਦੀ ਹੈਗੀ, ਅਤੇ ਇਸ ਕਰਕੇ ਜਿਹੜੀ ਸਪਰੇਅ ਕਰਨੀ ਆ ਤੁਸੀਂ ਸ਼ਾਮ ਵੇਲੇ ਤਰਜੀਹ ਦਿਆ ਕਰੋ ਸਪਰੇਅ ਨੂੰ। ਇਹ ਐਸ ਬੂਸਟ ਨਾਂ ਦਾ ਪ੍ਰੋਡਕਟ ਹੈਗਾ। ਇਸ ਦੇ ਵਿੱਚ ਜਿਹੜੇ ਮਿਨਰਲ ਨੇ, ਜਿਹਦੇ ਵਿੱਚ ਮੈਗਨੀਸ਼ੀਅਮ ਆ, ਮੈਗਜ਼ੀਨ ਆ, ਕੋਪਰ ਆ, ਜਿੰਕ ਹੈਗਾ, ਹੋਰ ਵੀ ਬਹੁਤ ਤੱਤ ਨੇਗੇ। ਇਹ ਮਿਕਸਰ ਹੈਗਾ, ਬਹੁਤ ਵਧੀਆ ਇਹਦਾ ਆਪਾਂ ਨੂੰ ਰਿਜ਼ਲਟ ਮਿਲਿਆ, ਤਾਂ ਕਰਕੇ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਅੱਜ ਆਪਾਂ ਫਿਰ ਇਹ ਸਪਰੇਅ ਕਰ ਰਹੇ ਹੈਗੇ। ਜਿਹੜੀ ਆਪਾਂ ਇਹਦੀ ਡੋਜ਼ ਪਾਈ ਆ, ਇਹ ਲਗਭਗ ਢਾਈ ਸੌ ਐਮ ਐਲ ਪ੍ਰਤੀ ਏਕੜ ਦੇ ਹਿਸਾਬ ਨਾਲ ਆਪਾਂ ਡੋਜ਼ ਪਾਈ ਆ। ਅੱਠ ਕਨਾਲਾਂ ਦਾ ਜਿਹੜਾ ਏਕੜ ਆਪਣੇ ਇੱਧਰ, ਉਹਦੇ ਹਿਸਾਬ ਨਾਲ ਆਪਾਂ ਇਹ ਡੋਜ਼ ਪਾਈ ਹੈਗੀ। ਅਤੇ ਜਿਹੜਾ ਆਪਾਂ ਪਾਣੀ ਦੀ ਇਹਦੇ ਲਈ ਜ਼ਿਆਦਾ ਵਰਤੋਂ ਕਰ ਰਹੇ ਹਾਂ, ਪਾਣੀ ਦੀ ਘੱਟ ਵਰਤੋਂ ਨਹੀਂ ਕਰਨੀ, ਕਿਉਂਕਿ ਜੇਕਰ ਪਾਣੀ ਦੀ ਘੱਟ ਵਰਤੋਂ ਕਰਾਂਗੇ ਤਾਂ ਜਿਹੜੀ ਆਪਾਂ ਨੂੰ ਸਪਰੇਅ ਆਪਾਂ ਨੂੰ ਸਹੀ ਰਿਜ਼ਲਟ ਨਹੀਂ ਮਿਲੇਗਾ। ਪਾਣੀ ਦੀ ਵਰਤੋਂ ਬਹੁਤ ਜ਼ਿਆਦਾ ਕਰਨੀ ਹੈਗੀ। ਜਿਵੇਂ ਆਪਣੇ ਕੋਲ ਪੈਟਰੋਲ ਵਾਲੀ ਢੋਲੀਆਂ ਨੇ, ਇਹਨਾਂ ਦੀ ਤੁਸੀਂ ਇੱਕ ਏਕੜ ਦੇ ਵਿੱਚ ਘੱਟੋ ਘੱਟ ਸੱਤ ਤੋਂ ਅੱਠ ਢੋਲੀਆਂ ਇੱਕ ਏਕੜ ਦੇ ਵਿੱਚ ਪਾਉਣੇ ਹੀ ਪਾਉਣੇ ਨੇ, ਜਿਹੜੀ ਮੱਕੀ ਨੂੰ ਪੂਰੀ ਤਰ੍ਹਾਂ ਜਿਹੜਾ ਪਾਣੀ ਦੇ ਨਾਲ ਜਿਹੜਾ ਸਪਰੇਅ ਕਰਨੀ ਹੈਗੀ। ਦੂਸਰਾ, ਆਪਾਂ ਇਸ ਦੇ ਵਿੱਚ ਹੋਰ ਕੋਈ ਵੀ ਚੀਜ਼ ਮਿਕਸ ਨਹੀਂ ਕਰੀ ਗੀ, ਕਿਉਂਕਿ ਆਪਾਂ ਇਹਦਾ ਖੁਦ ਪਹਿਲਾਂ ਐਕਸਪੀਰੀਅੰਸ ਕਰਕੇ ਦੇਖਿਆ ਅਤੇ ਹੁਣ ਇਹਦਾ ਮੱਕੀ ਦੇ ਵਿੱਚ ਰਿਜ਼ਲਟ ਦੇਖਣਾ ਕਿ ਮੱਕੀ ਦਾ ਰਿਜ਼ਲਟ ਕਿੱਦਾਂ ਦਾ ਰਿਹਾ। ਜੇਕਰ ਹੋਰ ਚੀਜ਼ ਪਾਵਾਂਗੇ ਕੋਈ ਤਾਂ ਆਪਾਂ ਨੂੰ ਪਤਾ ਨਹੀਂ ਲੱਗਣਾ ਕਿ ਆਪਾਂ ਨੂੰ ਇਸ ਪ੍ਰੋਡਕਟ ਦਾ ਰਿਜ਼ਲਟ ਮਿਲਿਆ ਜਾਂ ਉਹ ਚੀਜ਼ ਦਾ ਰਿਜ਼ਲਟ ਮਿਲਿਆ ਗਾ। ਸੋ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਧੰਨਵਾਦ ਜੀ। ਅੱਗੇ ਜਿਹੜੀ ਵੀਡੀਓ ਹੋਊਗੀ, ਉਹ ਆਪਾਂ ਜਿਹੜੀ ਪ੍ਰੋਡਕਟ ਵਰਤਣ ਤੋਂ ਬਾਅਦ ਦੀ ਵੀਡੀਓ ਬਣਾਵਾਂਗੇ ਕਿ ਆਪਾਂ ਨੂੰ ਗਰੋਥ ਮੱਕੀ ਦੀ ਕਿੱਦਾਂ ਦੀ ਮਿਲੀ ਆ, ਕਿੱਦਾਂ ਆਪਾਂ ਨੂੰ ਇਹਦਾ ਰਿਜ਼ਲਟ ਮਿਲਿਆ ਗਾ। ਉਹ ਤੁਸੀਂ ਡਿਸਾਈਡ ਕਰਨਾ ਕਿ ਤੁਹਾਨੂੰ ਜਿਹੜਾ ਪ੍ਰੋਡਕਟ ਇਹ ਵਧੀਆ ਲੱਗੇ ਜਾਂ ਨਾ ਲੱਗਦਾ। ਧੰਨਵਾਦ ਜੀ, ਮਿਹਰਬਾਨੀ।